ਦੋਸ਼ੀਆਂ ਨੂੰ, ਕੁੜੀਆਂ ਡਰਨ ਕਦੇ ਨਾ ਮੁੰਡਿਆਂ ਤੋਂ। ਮਿਹਰ ਸਦਕਾ ਸਿਆਸੀ ਲੀਡਰਾਂ ਦੀ, ਕੰਮ ਪੁਲਿਸ ਵੀ ਲੈਂਦੀ ਆ ਗੁੰਡਿਆਂ ਤੋਂ। ਜ਼ੋਰ ਜ਼ਬਰ ਦਾ ਰਹਿਣਾ ਗਰੀਬ ਉੱਤੇ ਭ੍ਰਿਸ਼ਟ ਰਾਜ ਪ੍ਰਬੰਧ ਦੇ ਹੁੰਦਿਆਂ ਤੋਂ। ਫੂਰ ਵਾਲਿਆ ਲੋਕ ਜਦ ਜਾਗ ਕੇ ਕੱਲੇ ਕੱਲੇ ਜੁੰਡਿਆਂ ਤੋਂ, ਕੱਲੇ ਕੱਲੇ ਨੂੰ ਖਿੱਚਣਗੇ ਜੁੰਡਿਆਂ ਤੋਂ। ਲਓ ਗੀਤ, ਬੋਲੀ ਕਹਿਣ ਦਾ ਮੈਨੂੰ ਹੁਕਮ ਹੋਇਆ ਨਾ, ਬੋਲੀਆਂ ਸੁਣੋ, ਤੁਹਾਡੇ ਦਰਦ ਭਰੀਆਂ ਬੋਲੀਆਂ। ਹੋ ਰਲ ਕੇ, ਰਲ ਕੇ, ਰਲ ਕੇ, ਰਲ ਕੇ, ਰਲ ਕੇ, ਰਲ ਕੇ ਖਬਰਾਂ ਅਖਬਾਰ ਦੀਆਂ ਸੁਣ ਸਾਥੀਆ ਸੁਣਾਵਾਂ ਪੜ੍ਹ ਕੇ। ਪੋਲਿੰਗ ਬੂਥ ਉੱਤੇ, ਉਹ ਪੋਲਿੰਗ ਬੂਥ ਉੱਤੇ ਕੱਲ੍ਹ ਅਕਾਲੀ ਤੇ ਕਾਂਗਰਸੀ ਲੜ ਪਏ, ਦੋਵਾਂ ਪਾਸਿਆਂ ਤੋਂ ਮਜ਼ਦੂਰ ਕੀਤੇ ਸੀ ਫੜ ਕੇ। ਮੇਲਾ ਮਿੱਤਰਾਂ ਨੇ, ਮਿੱਤਰਾਂ ਨੇ ਵੇਖਿਆ ਕਿਨਾਰੇ ਖੜ੍ਹ ਕੇ, ਮੇਲਾ ਮਿੱਤਰਾਂ ਨੇ, ਮਿੱਤਰਾਂ ਨੇ ਵੇਖਿਆ ਕਿਨਾਰੇ ਖੜ੍ਹ ਕੇ, ਮੇਲਾ ਮਿੱਤਰਾਂ ਨੇ, ਮਿੱਤਰਾਂ ਨੇ ਵੇਖਿਆ ਕਿਨਾਰੇ ਖੜ੍ਹ ਕੇ, ਮੇਲਾ ਮਿੱਤਰਾਂ ਨੇ। ਹੋ ਆਰੀ, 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 ਫਰੀਦਕੋਟ ਪੁਲਿਸ ਵੱਲੋਂ ਕਈ ਕੁੱਟ ਤੇ ਮੁਜ਼ਾਹਰਾ ਕਾਰੀ। ਗੱਭਰੂ ਨੇ ਹੌਲਦਾਰ ਦੇ, ਉਹ ਗੱਭਰੂ ਨੇ ਹੌਲਦਾਰ ਦੇ ਡੰਗ ਖਿੱਚ ਕੇ ਢੂਹੇ ਵਿੱਚ ਮਾਰੀ। ਇੰਨਾ ਕੁ ਪਿਆਜ਼ ਮੋੜਿਆ, ਅੱਜ ਰਕਮ ਮੋੜਨੀ ਸਾਰੀ। ਬਹਿ ਕੇ ਨਿਬੜਾਂਗੇ, ਨਿਬੜਾਂਗੇ, ਅਸੀਂ ਕਰਦੇ ਨਿੱਤ ਤਿਆਰੀ। ਬਹਿ ਕੇ ਨਿਬੜਾਂਗੇ, ਨਿਬੜਾਂਗੇ, ਅਸੀਂ ਕਰਦੇ ਨਿੱਤ ਤਿਆਰੀ। ਬਹਿ ਕੇ ਨਿਬੜਾਂਗੇ। ਉਹ ਤਾਣਾ, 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 ਪੜ੍ਹਦੇ ਬੱਚਿਆਂ ਤੋਂ ਰੋਟੀ ਖੋਹ ਕੇ ਖਾ ਗਿਆ ਕਾਣਾ। ਬਗਲੇ ਮੋਰ ਪੰਛੀ, ਉਹ ਬਗਲੇ ਮੋਰ ਪੰਛੀ ਨਹੀਂ ਰੱਖਦੇ ਇੱਕ ਟਿਕਾਣਾ। ਬੇੜੇ ਕੰਮੀਆਂ ਦੇ ਚੋਰ ਵੜ ਗਏ ਬਦਲ ਕੇ ਵਾਣਾ। ਸਿਆਸਤ ਰਮਜ਼ਾਂ ਨੂੰ, ਰਮਜ਼ਾਂ ਨੂੰ ਬੁੱਝ ਕਾਮਿਆਂ ਕਰਸਾਣਾ। ਸਿਆਸਤ ਰਮਜ਼ਾਂ ਨੂੰ, ਰਮਜ਼ਾਂ ਨੂੰ ਬੁੱਝ ਕਾਮਿਆਂ ਕਰਸਾਣਾ। ਸਿਆਸਤ ਰਮਜ਼ਾਂ ਨੂੰ। ਉਹ ਹਲਦੀ, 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 ਹਲਦੀ ਜਮਾਤ ਲੁਟੇਰਿਆਂ ਦੀ ਹੁਣ ਜਾਂਦੀ ਆ ਦਿਨੋਂ ਦਿਨ ਬਲਦੀ। ਅਵਾਰਾ ਸਾਨ੍ਹ ਵਾਂਗੂੰ, ਅਵਾਰਾ ਸਾਨ੍ਹ ਵਾਂਗੂੰ ਖਿੱਤ ਚੜ੍ਹ ਕੇ ਕਿਰਤ ਦਾ ਫਲਦੀ। ਮਹਿੰਗਾਈ ਮਜ਼ਦੂਰ ਉੱਤੇ ਆਵੇ ਉੱਪਰੋਂ ਹੇਠਾਂ ਨੂੰ ਢਲਦੀ। ਲੋਕ ਸੰਘਰਸ਼ਾਂ ਦੀ, ਸੰਘਰਸ਼ਾਂ ਦੀ ਸਾਡੇ ਅੱਗ ਸੀਨੇ ਵਿੱਚ ਬਲਦੀ। ਲੋਕ ਸੰਘਰਸ਼ਾਂ ਦੀ, ਸੰਘਰਸ਼ਾਂ ਦੀ ਸਾਡੇ ਅੱਗ ਸੀਨੇ ਵਿੱਚ ਬਲਦੀ। ਲੋਕ ਸੰਘਰਸ਼ਾਂ ਦੀ। ਆ ਜੋਗੀਆ ਵੇ ਸਾਨੂੰ ਬੀਨ ਸੁਣਾ, ਆ ਜੋਗੀਆ ਵੇ ਸਾਨੂੰ ਬੀਨ ਸੁਣਾ, ਸੱਪ ਵਿਸ ਘੋਲਦਾ। ਮੇਰਾ ਖਾਲਸਾ ਨੀ ਦਿੱਲੀ 'ਚ ਜੈਕਾਰੇ ਬੋਲਦਾ, ਮੇਰਾ ਖਾਲਸਾ ਹੈ ਦਿੱਲੀ 'ਚ ਜੈਕਾਰੇ ਬੋਲਦਾ, ਮੇਰਾ ਖਾਲਸਾ ਹੈ ਦਿੱਲੀ 'ਚ ਜੈਕਾਰੇ ਬੋਲਦਾ। ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ। ਸਰਗੀ ਵੇਲੇ ਬੋਲਣ ਪੰਛੀ, ਕੋਈ ਬੋਲੇ ਨਾ ਬੋਲੇ। ਉਹ ਲੰਬੀ ਉਡਾਰੀ ਭਰ ਜਾਂਦੇ ਨੇ ਚੀਨੇ ਕਬੂਤਰ ਗੋਲੇ।
ਲੰਬੀ ਉਡਾਰੀ ਭਰ ਜਾਂਦੇ ਨੇ ਚੀਨੇ ਕਬੂਤਰ ਗੋਲੇ, ਦਿਲ ਦੇ ਸਾਫ਼ ਨਹੀਂ। ਬੁਲਟ ਵੱਟੋ ਰੂੰ ਟੋਲੇ, ਦਿਲ ਦੇ ਸਾਫ਼ ਨਹੀਂ। ਬੁਲਟ ਵੱਟੋ ਰੂੰ ਟੋਲੇ, ਦਿਲ ਦੇ ਸਾਫ਼ ਨਹੀਂ। ਬੁਲਟ ਵੱਟੋ ਰੂੰ ਟੋਲੇ, ਦਿਲ ਦੇ ਸਾਫ਼ ਨਹੀਂ। ਆ ਕਿਰਸਾਨਾ ਖੇਤਾਂ ਦੇ ਵੱਲ ਫਸਲਾਂ ਕਰਨ ਇਸ਼ਾਰੇ। ਆ ਕਿਰਸਾਨਾ ਖੇਤਾਂ ਦੇ ਵੱਲ ਫਸਲਾਂ ਕਰਨ ਇਸ਼ਾਰੇ। ਹਰੀਆਂ ਭਰੀਆਂ ਉਜਾੜ ਦੇਣਗੇ ਦੁਸ਼ਮਣ ਆਣ ਦੁਬਾਰੇ। ਉਹ ਸੁੱਖੇ ਗੱਪੀ ਤੋਂ ਗੱਪ ਸੁਣਿਆ ਕੈਪਟਨ ਕੋਲੋਂ ਲਾਰੇ। ਸੁੱਖੇ ਗੱਪੀ ਤੋਂ ਗੱਪ ਸੁਣਿਆ ਕੈਪਟਨ ਕੋਲੋਂ ਲਾਰੇ। ਹੇਠਾਂ ਲਾਹੁਣੀ ਪਊ ਸਿਆਸਤ ਚੜ੍ਹੀ ਚੁਬਾਰੇ, ਹੇਠਾਂ ਲਾਹੁਣੀ ਪਊ ਸਿਆਸਤ ਚੜ੍ਹੀ ਚੁਬਾਰੇ, ਹੇਠਾਂ ਲਾਹੁਣੀ ਪਊ ਸਿਆਸਤ ਚੜ੍ਹੀ ਚੁਬਾਰੇ, ਹੇਠਾਂ ਲਾਹੁਣੀ ਪਊ। ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਆਰੀ। ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਆਰੀ। ਜਗਤ ਮੇਲੇ ਵਿੱਚ ਆਉਂਦੇ ਬੰਦੇ ਜਾਂਦੇ ਵਾਰੋ ਵਾਰੀ। ਓ ਠੂਰ ਵਾਲਿਆ ਕਹਿ ਮੋਦੀ ਨੂੰ ਆਪਣੀ ਰੱਖ ਤਿਆਰੀ। ਇੱਥੇ ਰਹਿ ਜਾਣੀ ਗੀਤਾਂ ਦੀ ਫੁਲਕਾਰੀ, ਇੱਥੇ ਰਹਿ ਜਾਣੀ ਗੀਤਾਂ ਦੀ ਫੁਲਕਾਰੀ, ਇੱਥੇ ਰਹਿ ਜਾਣੀ ਗੀਤਾਂ ਦੀ ਫੁਲਕਾਰੀ, ਇੱਥੇ ਰਹਿ ਜਾਣੀ। ਉਹ ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਆਰੀ। ਭ੍ਰਿਸ਼ਟਾਚਾਰ ਦੀ ਤਾਕਤ ਸਿਰ ਤੇ, ਅਮਰ ਵੇਲ ਬਣੇ ਸ਼ਾਹੀ। ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਆਰੀ। ਭ੍ਰਿਸ਼ਟਾਚਾਰ ਦੀ ਤਾਕਤ ਸਿਰ ਤੇ, ਅਮਰ ਵੇਲ ਬਣ ਸ਼ਾਹੀ। ਪਿੰਡ ਠੂਰ ਵਿੱਚ ਵੇਖੇ ਪੁਲਸੀਏ ਰੱਖਦੇ ਨਾਕਾ ਲਾਈ। ਦੁਖੀਏ ਲੋਕਾਂ ਤੋਂ ਮੰਗਦੇ ਦੰਦ ਕਸਾਈ, ਦੁਖੀਏ ਲੋਕਾਂ ਤੋਂ ਮੰਗਦੇ ਦੰਦ ਕਸਾਈ, ਦੁਖੀਏ ਲੋਕਾਂ ਤੋਂ ਮੰਗਦੇ ਦੰਦ ਕਸਾਈ, ਦੁਖੀਏ ਲੋਕਾਂ ਤੋਂ। ਉਹ ਲੰਬੇ ਪੰਧ ਨੂੰ ਜਾਂਦਿਆਂ ਰਾਹੀਆ ਸੁਣ ਜਾ ਹਾਲ ਸੁਣਾਈਏ। ਲੰਬੇ ਪੰਧ ਨੂੰ ਜਾਂਦਿਆਂ ਰਾਹੀਆ ਸੁਣ ਜਾ ਹਾਲ ਸੁਣਾਈਏ। ਉਸ ਧਰਤੀ ਤੋਂ ਸੋਹਣਾ ਉਹਦਾ ਜਿੱਥੇ ਪੈਰ ਟਿਕਾਈਏ। ਕਿਰਤੀ ਕਾਮੇ ਇਕੱਠੇ ਹੋ ਕੇ ਪੱਕੀ ਜੋਟੀ ਪਾਈਏ। ਦੇਸ਼ ਵਿਰੋਧੀ ਨੂੰ ਮੂੰਹ ਨਾ ਦੁਬਾਰੇ ਲਾਈਏ, ਦੇਸ਼ ਵਿਰੋਧੀ ਨੂੰ ਮੂੰਹ ਨਾ ਦੁਬਾਰੇ ਲਾਈਏ, ਦੇਸ਼ ਵਿਰੋਧੀ ਨੂੰ। ਨਾਲੇ ਹੂੰ ਕਰਕੇ, ਨਾਲੇ ਹਾਂ ਕਰਕੇ, ਨਾਲੇ ਹੂੰ ਕਰਕੇ, ਨਾਲੇ ਹਾਂ ਕਰਕੇ, ਨਾਅਰੇ ਬੋਲ ਵੇ ਕਿਸਾਨਾ ਉੱਚੀ ਬਾਂਹ ਕਰਕੇ, ਨਾਅਰੇ ਬੋਲ ਵੇ ਕਿਸਾਨਾ ਉੱਚੀ ਬਾਂਹ ਕਰਕੇ, ਨਾਅਰੇ ਬੋਲ ਵੇ ਕਿਸਾਨਾ ਲੰਬੀ ਬਾਂਹ ਕਰਕੇ।
ਹੋ ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕੋਕਾ। ਕਦੇ ਫਸਲ ਨੂੰ ਪਾਣੀ ਮਾਰ ਜਾਏ, ਕਦੇ ਮਾਰ ਜੇ ਸੋਕਾ। ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕੋਕਾ। ਕਦੇ ਫਸਲ ਨੂੰ ਪਾਣੀ ਮਾਰ ਜੇ, ਕਦੇ ਮਾਰ ਜੇ ਸੋਕਾ। ਪਿੰਡ ਸ਼ਹਿਰ ਜਾਂ ਗਲੀ ਮਹੱਲੇ ਦੂਰ ਬੋਲ ਗਿਆ ਹੋਕਾ। ਸਦੀਆਂ ਬੀਤ ਗਈਆਂ, ਜਾਗ ਮਿਹਨਤੀ ਲੋਕਾ, ਸਦੀਆਂ ਬੀਤ ਗਈਆਂ, ਜਾਗ ਮਿਹਨਤੀ ਲੋਕਾ, ਸਦੀਆਂ ਬੀਤ ਗਈਆਂ, ਜਾਗ ਮਿਹਨਤੀ ਲੋਕਾ, ਸਦੀਆਂ ਬੀਤ ਗਈਆਂ। ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮੈਂ ਵੀ ਆਖਿਆ ਮਹਿੰਦੀ। ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮੈਂ ਵੀ ਆਖਿਆ ਮਹਿੰਦੀ। ਅੰਦੋਲਨਕਾਰੀ ਅੰਦੋਲਨ ਕਰਦੇ, ਮਹਿੰਦੀ ਬਾਗ ਵਿੱਚ ਰਹਿੰਦੀ। ਓ ਮੈਂ ਕੱਲਾ ਨਹੀਂ ਕਹਿੰਦਾ ਇੱਥੇ, ਹੋ ਮੈਂ ਕੱਲਾ ਨਹੀਂ ਕਹਿੰਦਾ ਇੱਥੇ, ਦੁਨੀਆ ਸਾਰੀ ਕਹਿੰਦੀ। ਸਾਡਿਆਂ ਬੋਲਾਂ ਦੀ ਧਮਕ ਦਿੱਲੀ ਤੱਕ ਪੈਂਦੀ, ਸਾਡਿਆਂ ਬੋਲਾਂ ਦੀ ਧਮਕ ਦਿੱਲੀ ਤੱਕ ਪੈਂਦੀ, ਸਾਡਿਆਂ ਬੋਲਾਂ ਦੀ ਧਮਕ ਦਿੱਲੀ ਤੱਕ ਪੈਂਦੀ, ਸਾਡਿਆਂ ਬੋਲਾਂ ਦੀ। ਬਾਗ ਲਗਾਵਾਂ, ਬਗੀਚਾ ਲਗਾਵਾਂ, ਪਾਸੇ ਲਗਾਵਾਂ ਤਾਰਾਂ। ਡਿਗਰੀਆਂ ਲੈ ਕੇ ਮੁੰਡੇ ਕੁੜੀਆਂ ਘੁੰਮਦੇ ਬੇਰੁਜ਼ਗਾਰਾਂ। ਉਹ ਦਿਨ ਢਲਦੇ ਨਾ ਕੱਲਾ ਬਹਿ ਕੇ, ਦਿਨ ਢਲਦੇ ਨਾ ਕੱਲਾ ਬਹਿ ਕੇ ਕਰਦਾ ਠੂਰ ਵਿਚਾਰਾਂ। ਬਈ ਬਦਲੀ ਨਾ ਸਾਡੀ ਜ਼ਿੰਦਗੀ, ਅਸੀਂ ਵੇਖੀਆਂ ਬਦਲ ਸਰਕਾਰਾਂ। ਬਈ ਬਦਲੀ ਨਾ ਸਾਡੀ ਜ਼ਿੰਦਗੀ, ਅਸੀਂ ਵੇਖੀਆਂ ਬਦਲ ਸਰਕਾਰਾਂ। ਬਈ ਬਦਲੀ ਨਾ ਸਾਡੀ ਜ਼ਿੰਦਗੀ। ਹੀਰਿਆ ਹਰਨਾ ਬਾਗੀ ਚਰਨਾ, ਤੇਰੇ ਸਿੰਗਾਂ ਤੇ ਲਿਖਿਆ ਹੋਇਆ ਤਿੱਤਰ ਤੇ ਮਗਰਾਈਆਂ। ਹੀਰਿਆ ਹਰਨਾ ਬਾਗੀ ਚਰਨਾ, ਤੇਰੇ ਸਿੰਗਾਂ ਤੇ ਲਿਖਿਆ ਹੋਇਆ ਤਿੱਤਰ ਤੇ ਮਗਰਾਈਆਂ। ਝੰਡੇ ਚਾ ਕੇ ਮਾਰਨ ਨਾਅਰੇ, ਵੇਖੀਆਂ ਬੁੱਢੀਆਂ ਮਾਈਆਂ। ਉਹ ਵੰਨ ਸਵੰਨੀਆਂ ਪਾਉਣ ਬੋਲੀਆਂ ਨਣਦਾਂ ਤੇ ਭਰਜਾਈਆਂ। ਵੰਨ ਸਵੰਨੀਆਂ ਪਾਉਣ ਬੋਲੀਆਂ ਨਣਦਾਂ ਤੇ ਭਰਜਾਈਆਂ, ਧੀਆਂ ਸਾਉਣ ਦੀਆਂ ਸੰਯੁਕਤ ਮੋਰਚੇ ਲਾਈਆਂ, ਧੀਆਂ ਸਾਉਣ ਦੀਆਂ ਸੰਯੁਕਤ ਮੋਰਚੇ ਲਾਈਆਂ, ਧੀਆਂ ਸਾਉਣ ਦੀਆਂ ਸੰਯੁਕਤ ਮੋਰਚੇ ਲਾਈਆਂ, ਧੀਆਂ ਸਾਉਣ ਦੀਆਂ। ਸਿਆਸਤ ਚਿੱਟੀ ਚਾਦਰ ਵਰਗੀ, ਅੰਦਰੋਂ ਦਿਲ ਦੀ ਕਾਲੀ। ਸਿਆਸਤ ਚਿੱਟੀ ਚਾਦਰ ਵਰਗੀ, ਅੰਦਰੋਂ ਦਿਲ ਦੀ ਕਾਲੀ। ਮਤਦਾਨ ਦੇ ਬਦਲੇ ਸਾਨੂੰ ਲਾਰੇ ਮਿਲਦੇ 40। ਬੋਲਣ ਤੋਂ ਗਿਆ ਰੋਕਿਆ ਸਾਨੂੰ ਮੂੰਹ ਤੇ ਬੰਨ੍ਹ ਕੇ ਜਾਲੀ। ਜੂਨ ਗਰੀਬਾਂ ਦੀ ਲੰਘਦੀ ਨਹੀਂ ਸੁਖਾਲੀ, ਜੂਨ ਗਰੀਬਾਂ ਦੀ ਲੰਘਦੀ ਨਹੀਂ ਸੁਖਾਲੀ, ਜੂਨ ਗਰੀਬਾਂ ਦੀ।
ਵੇਖ ਕੇਸਰੀ ਲਿਬਾਸ ਜੀ ਦਾ ਬੋਲੇ ਇਤਿਹਾਸ, ਵੇਖ ਕੇਸਰੀ ਲਿਬਾਸ ਜੀ ਦਾ ਬੋਲੇ ਇਤਿਹਾਸ। ਸੋਹੰਦੀ ਪਾਈ ਤਲਵਾਰ ਦਸਤਾਰ ਹੈ ਖੱਟੀ, ਮਾਤਾ ਭਾਗੋ ਦੀ ਭਤੀਜੀ ਏ ਪੰਜਾਬ ਦੀ ਜੱਟੀ, ਮਾਤਾ ਭਾਗੋ ਦੀ ਭਤੀਜੀ ਏ ਪੰਜਾਬ ਦੀ ਜੱਟੀ, ਮਾਤਾ ਭਾਗੋ ਦੀ ਭਤੀਜੀ ਏ ਪੰਜਾਬ ਦੀ ਜੱਟੀ। ਗੋਦੀ ਮੀਡੀਆ ਬਕਾਊ, ਠੂਰ ਲੱਗਦਾ ਨੀ ਸਾਊ, ਗੋਦੀ ਮੀਡੀਆ ਬਕਾਊ, ਠੂਰ ਲੱਗਦਾ ਨੀ ਸਾਊ, ਕੰਡਾ ਪੈਣਾ ਕੱਢਣਾ। ਅਸੀਂ ਦੱਲਿਆਂ ਦਾ ਦੇਸ਼ ਵਿੱਚੋਂ ਜੂੜ ਵੱਢਣਾ, ਅਸੀਂ ਦੱਲਿਆਂ ਦਾ ਦੇਸ਼ ਵਿੱਚੋਂ ਜੂੜ ਵੱਢਣਾ, ਅਸੀਂ ਦੱਲਿਆਂ ਦਾ ਦੇਸ਼ ਵਿੱਚੋਂ ਜੂੜ ਵੱਢਣਾ। ਧਾਈਆਂ, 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 ਹੁਣ ਸਾਨੂੰ ਮਾਫ ਕਰੋ।